ਮੇਰਾ ਨਾਮ ਡਾਕਟਰ ਗੁਰਜਿੰਦਰ ਸਿੰਘ ਰਮਾਣਾ ਜੀ। ਮੈਂ ਇੱਥੇ ਪ੍ਰਮੁੱਖ ਖੇਤੀ ਅਰਥ ਸ਼ਾਸਤਰੀ ਤੌਰ ਤੇ ਖੇਤੀਬਾੜੀ ਯੂਨੀਵਰਸਿਟੀ ਦੇ ਖੇਤਰੀ ਖੋਜ ਕੇਂਦਰ Bathinda ਤੇ ਕੰਮ ਕਰ ਰਿਹਾ ਔਰ ਅੱਜ ਕਿਸਾਨ ਮੇਲੇ ਦੀ ਜਿਹੜੀ ਓਵਰਆਲ ਕੋਆਰਡੀਨੇਸ਼ਨ ਹੈ ਸਟੇਜ ਦੀ, ਉਹ ਮੇਰੇ ਕੋਲ। ਕਿਸਾਨ ਮੇਲਾ, ਹਾਂਜੀ, ਇਹ ਜਿਹੜੇ ਕਿਸਾਨ ਮੇਲੇ ਦੋ ਵਾਰੀ ਸੀਜ਼ਨ 'ਚ ਅਸੀਂ ਲਾਉਣੇ ਆ, ਹਾੜੀ ਦੀਆਂ ਤੇ ਸਾਉਣੀ ਦੀਆਂ ਫਸਲਾਂ ਬਾਰੇ। ਇਹ ਜਿਹੜਾ ਸਤੰਬਰ ਦੇ ਵਿੱਚ ਮੇਲਾ ਲੱਗਦਾ ਹੈ, ਕਿਉਂਕਿ ਸਾਡਾ ਹਾੜੀ ਦਾ ਸੀਜ਼ਨ ਨਵੰਬਰ ਦੇ ਵਿੱਚ ਸ਼ੁਰੂ ਹੁੰਦਾ ਹੈ। ਅਸੀਂ ਕਿਸਾਨ ਮੇਲੇ ਸੀਜ਼ਨ ਸ਼ੁਰੂ ਹੋਣ ਤੋਂ ਘੱਟੋ ਘੱਟ ਦੋ ਤਿੰਨ ਮਹੀਨੇ ਪਹਿਲਾਂ ਲਾਉਣੇ ਆ, ਤਾਂ ਕਿ ਕਿਸਾਨ ਵੀਰ ਬੀਜਾਂ ਦਾ ਇੰਤਜ਼ਾਮ ਕਰ ਲੈਣ, ਜਾਣਕਾਰੀ ਸਾਰੀ ਲੈ ਲੈਣ। ਸੋ ਇਹ ਜਿਹੜਾ ਮੇਲਾ ਹਾੜੀ ਦੀਆਂ ਫਸਲਾਂ ਵਾਸਤੇ ਲਾਇਆ ਜਾ ਰਿਹਾ, ਬਹੁਤ ਭਾਰੀ ਮਾਤਰਾ ਦੇ ਵਿੱਚ, ਭਾਰੀ ਤਾਦਾਦ ਦੇ ਵਿੱਚ ਕਿਸਾਨ ਵੀਰ, ਇਕੱਲਾ Bathinda ਨਹੀਂ ਜੀ, ਆਸੇ-ਪਾਸੇ ਮਤਲਬ ਹਰਿਆਣਾ, ਰਾਜਸਥਾਨ ਔਰ ਸਾਰੇ ਮਾਨਸਾ ਜ਼ਿਲ੍ਹੇ ਦੇ ਆਸੇ-ਪਾਸੇ ਮੁਕਤਸਰ ਜ਼ਿਲ੍ਹਾ, ਸਾਰੇ ਜ਼ਿਲ੍ਹਿਆਂ ਤੋਂ ਬੰਦੇ ਇੱਥੇ ਕਿਸਾਨ ਵੀਰ ਆਉਂਦੇ ਆ। ਅੱਜ ਜਿਹੜੇ ਸਾਡੇ ਲਗਭਗ ਅਸੀਂ ਐਕਸਪੈਕਟ ਕਰਦੇ ਹਾਂ ਵੀ ਪੈਂਤੀ ਤੋਂ ਚਾਲੀ ਹਜ਼ਾਰ ਦਾ ਸਾਡਾ ਜਿਹੜਾ ਇਕੱਠ ਹੈ ਉਹ ਇੱਥੇ ਹੁੰਦਾ ਹੈ, ਤੇ ਅੱਜ ਪੱਚੀ ਹਜ਼ਾਰ ਦਾ ਹੁੰਦਾ, ਪਰ ਅੱਜ ਜਿਹੜੀ ਗਿਣਤੀ ਬਹੁਤ ਜ਼ਿਆਦਾ ਸੀ, ਪੈਂਤੀ ਤੋਂ ਚਾਲੀ ਹਜ਼ਾਰ ਦੇ ਕਰੀਬ ਅਸੀਂ ਜਿਹੜਾ ਇਕੱਠ ਹੈ ਇੱਥੇ ਐਕਸਪੈਕਟ ਕਰਦੇ ਹਾਂ। ਬਹੁਤ ਸ਼ਿੱਦਤ ਦੇ ਨਾਲ ਕਿਸਾਨਾਂ ਨੇ ਸਾਰਾ ਤਕਨੀਕੀ ਸਮਾਗਮ ਸੁਣਿਆ, ਜਿਹੜਾ ਕਿ ਬਹੁਤ ਜ਼ਰੂਰੀ ਹੈ, ਉਹ ਜਿਹਦੇ ਵਿੱਚ ਗਿਆਨ ਦੀਆਂ ਗੱਲਾਂ ਕੀਤੀਆਂ ਜਾਂਦੀਆਂ, ਕਿਉਂਕਿ ਜੇ ਸਾਡੇ ਕੋਲ ਗਿਆਨ ਹੈ ਤਾਂ ਫਿਰ ਹੀ ਅਸੀਂ ਖੇਤੀ ਦੇ ਸਮਾਨ ਨੂੰ, ਖੇਤੀ ਦੇ ਤਕਨੀਕਾਂ ਨੂੰ ਸਹੀ ਤਰੀਕੇ ਨਾਲ ਵਰਤ ਸਕਦੇ ਹਾਂ। ਔਰ ਸਾਡੇ ਵਾਸਤੇ ਬੜੀ ਮਾਣ ਵਾਲੀ ਗੱਲ ਹੈ ਕਿ ਕਿਸਾਨੀ ਹਿੱਤਾਂ ਨੂੰ ਜਿਹੜੇ ਸਮਰਪਿਤ ਸੀਗੇ Punjab Farmer Commission chairman doctor Sukhpal Singh, ਜਿਹੜੇ ਇਸੇ ਸਟੇਸ਼ਨ ਦੇ ਪ੍ਰੋਫੈਸਰ ਰਹੇ ਨੇ, ਰਿਟਾਇਰ ਹੋ ਚੁੱਕੇ ਨੇ, ਉਹ ਅੱਜ ਸਾਡੇ ਮੁੱਖ ਮਹਿਮਾਨ ਸੀ ਔਰ ਉਹਨਾਂ ਨੇ ਬੜੀਆਂ ਸੋਹਣੀਆਂ ਜਿਹੜੀਆਂ ਖੇਤੀ ਨੀਤੀ ਨਵੀਂ ਆਈ ਹੈ Punjab ਸਰਕਾਰ ਦੀ, ਉਸ ਸੰਬੰਧ ਦੇ ਵਿੱਚ ਗੱਲ ਕੀਤੀ ਹੈ। ਬਹੁਤ ਚੜ੍ਹਦੀ ਕਲਾ ਦੇ ਨਾਲ ਕਿਸਾਨ ਵੀਰਾਂ ਨੇ ਸਾਰੇ ਨੁਮਾਇਸ਼ਾਂ ਵੇਖੀਆਂ ਔਰ ਬਹੁਤ ਚੜ੍ਹਦੀ ਕਲਾ ਦੇ ਨਾਲ ਜਿਹੜਾ ਮੇਲਾ ਇਹ।
ਕਿਸਾਨ ਮੇਲਾ ਲੱਗਿਆ ਇੱਕ ਪਾਸੇ ਤੇ ਜਿਹੜੇ ਮਾਹਰ ਸੀ, ਉਹਨਾਂ ਨੇ ਵਧੀਆ ਜਾਣਕਾਰੀ ਵੀ ਦਿੱਤੀ।
ਜੀ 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 ਬਿਲਕੁਲ।
ਪਰ ਇੱਕ ਜਿਹੜੇ ਤੁਹਾਡੇ ਅਧਿਕਾਰੀ ਸੀ, ਕਰਮਚਾਰੀ ਹੈਗੇ, ਉਹਨਾਂ ਦੇ ਮੋਢਿਆਂ ਤੇ ਕਾਲੇ ਰਿਬਨ ਬੰਨੇ ਗਏ ਸੀ, ਉਹ ਕਿਉਂ ਬੰਨੇ ਗਏ?
ਹਾਂ, ਦੇਖੋ, ਬਹੁਤ ਵਧੀਆ ਸਵਾਲ ਹੈ। ਦੇਖੋ, ਅਸੀਂ ਖੇਤੀਬਾੜੀ ਯੂਨੀਵਰਸਿਟੀ, ਤੁਸੀਂ ਪੜ੍ਹਿਆ ਹੋਣਾ ਪਿੱਛੇ ਜੇ ਕਿ ਭਾਰਤ ਦੀ ਇੱਕੋ ਇੱਕ ਯੂਨੀਵਰਸਿਟੀ ਹੈ ਜਿਹੜੀ ਪਿਛਲੇ ਦੋ ਸਾਲਾਂ 'ਚ ਇੱਕ ਨੰਬਰ ਤੇ ਆ ਰਹੀ ਹੈ। ਪੂਰੇ ਮੁਲਕ ਦੇ ਵਿੱਚ ਕੋਈ ਖੇਤੀਬਾੜੀ ਯੂਨੀਵਰਸਿਟੀ ਨਹੀਂ ਜਿਹੜੀ Punjab ਖੇਤੀਬਾੜੀ ਯੂਨੀਵਰਸਿਟੀ ਦਾ ਮੁਕਾਬਲਾ ਕਰ ਸਕੇ। ਔਰ ਇਹ ਜਿਹੜਾ ਸਿਹਰਾ ਹੈ, ਇਹ ਪੂਰੀ ਪੂਰੀ ਮਾਹਰਾਂ ਦੀ ਟੀਮ ਤੇ ਜਾਂਦਾ। ਜਿਹੜੇ ਖੇਤੀਬਾੜੀ ਯੂਨੀਵਰਸਿਟੀ ਦੇ ਸਾਇੰਸਦਾਨ ਨੇ, ਉਹ ਵੱਖ-ਵੱਖ ਖਿੱਤਿਆਂ ਦੇ ਵਿੱਚ ਆਪਣੀਆਂ ਕੋਸ਼ਿਸ਼ਾਂ ਕਰਦੇ ਨੇ, ਆਪਣੀਆਂ ਖੋਜਾਂ ਕਰਦੇ ਨੇ, ਜਿਹਦੀ ਬਦੌਲਤ ਇਹ ਰੁਤਬਾ ਜਿਹੜਾ ਖੇਤੀਬਾੜੀ ਯੂਨੀਵਰਸਿਟੀ ਨੂੰ ਮਿਲਿਆ। ਪਰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਪੂਰੇ ਮੁਲਕ ਦੀਆਂ ਖੇਤੀਬਾੜੀ ਯੂਨੀਵਰਸਿਟੀਆਂ ਨੂੰ ਜਿਹੜੇ ਰਿਵਾਈਜ਼ ਸਕੇਲ ਛੇਵੇਂ ਤਨਖਾਹ ਕਮਿਸ਼ਨ ਦੇ ਉਹ ਮਿਲ ਗਏ, ਪਰ ਹਜੇ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਪ੍ਰੋਫੈਸਰ, ਜਿਨ੍ਹਾਂ ਦੀ ਅਣਥੱਕ ਕੋਸ਼ਿਸ਼ ਦੇ ਨਾਲ ਖੇਤੀਬਾੜੀ ਯੂਨੀਵਰਸਿਟੀ ਪਹਿਲੇ ਨੰਬਰ ਤੇ ਆਈ ਪੂਰੇ ਮੁਲਕ ਚੋਂ, ਅਸੀਂ ਹਜੇ ਵੀ ਲਮਕ ਰਹੇ ਹਾਂ, ਅਸੀਂ ਹਜੇ ਵੀ ਲੱਤਾਂ ਰਗੜਾ ਰਹੇ ਹਾਂ। ਸਾਡਾ ਲਗਾਤਾਰ ਪਿਛਲੇ ਛੱਤੀ ਦਿਨਾਂ ਤੋਂ ਸੰਘਰਸ਼ ਚੱਲ ਰਿਹਾ। ਸਾਡਾ ਸੰਘਰਸ਼ ਕਰਨ ਦਾ ਤਰੀਕਾ ਹੈ ਕਿ ਅਸੀਂ ਆਪਣੇ ਕੰਮ ਤੋਂ ਮੁਨਕਰ ਨਹੀਂ ਹੁੰਦੇ, ਅਸੀਂ ਆਪਣੀ ਡਿਊਟੀ ਤਨਦੇਹੀ ਦੇ ਨਾਲ ਨਿਭਾ ਰਹੇ ਹਾਂ, ਅਸੀਂ ਕਿਸਾਨਾਂ ਦੀ ਸੇਵਾ ਨੂੰ ਸਮਰਪਿਤ ਹਾਂ। ਅਸੀਂ ਬਾਈਕਾਟ ਕਰਕੇ ਕਿਸਾਨ ਮੇਲੇ ਦਾ ਬਾਈਕਾਟ ਨਹੀਂ ਕੀਤਾ, ਅਸੀਂ ਰੋਸ ਜ਼ਾਹਰ ਕੀਤਾ Punjab ਸਰਕਾਰ ਦੇ ਖਿਲਾਫ ਕਿ ਸਾਨੂੰ ਇਹ ਜਿਹੜੇ ਭੱਤੇ ਹੈ, ਇਹ ਜਿਹੜੇ ਰਿਵਾਈਜ਼ ਛੇਵੇਂ ਸਕੇਲ ਦੇ, ਜਿਹੜੇ ਕਿ ਕੱਲੇ ਕੱਲੇ ਮਹਿਕਮੇ ਨੂੰ ਮਿਲ ਚੁੱਕੇ ਹੈ, ਸਿਰਫ ਖੇਤੀਬਾੜੀ ਯੂਨੀਵਰਸਿਟੀ ਦੇ ਪ੍ਰੋਫੈਸਰਾਂ ਦੇ ਨਾਲ ਪਤਾ ਨਹੀਂ ਕਿਉਂ ਮਤਰੇਈ ਮਾਂ ਵਾਲਾ ਸਕੂਲ ਸਲੂਕ ਕੀਤਾ ਜਾ ਰਿਹਾ। ਅਸੀਂ ਉਸ ਅਫਸੋਸ ਦੇ ਵਿੱਚ, ਉਸ ਵਿਦਰੋਹ ਦੇ ਵਿੱਚ ਜਿਹੜੇ ਅਸੀਂ ਕਾਲੇ ਬਿੱਲੇ ਲਾ ਕੇ ਸਾਡੇ ਸਾਇੰਟਿਸਟ ਜਿਹੜੀ ਆਪਣੀਆਂ ਆਪਣੀਆਂ ਡਿਊਟੀਆਂ ਨਿਭਾ ਰਹੇ ਸੀ। ਦੇਖੋ, ਇਹ ਤਾਂ ਜਿਵੇਂ ਕਹਿੰਦੇ ਆ ਵੀ ਜੇ ਮਾਂ ਬੱਚਾ ਨਾ ਰੋਵੇ ਤੇ ਮਾਂ ਵੀ ਦੁੱਧ ਨਹੀਂ ਦਿੰਦੀ। ਸਾਡਾ ਇੱਕ ਤਰੀਕਾ ਹੈ, ਜਰੀਆ, ਇੱਕ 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 ਚੰਗੇ ਸ਼ਹਿਰੀ ਹੋਣ ਦੇ ਨਾਤੇ ਅਸੀਂ ਵਧੀਆ ਤਰੀਕੇ ਦੇ ਨਾਲ ਜਿਹੜਾ ਉਹ Protest ਕਰ ਰਹੇ ਹਾਂ ਕਿ ਸਾਡੀ ਸਰਕਾਰ ਸੁਣੇ। ਜੇ ਨਹੀਂ ਸੁਣੂਗੀ ਤਾਂ ਫਿਰ ਆਉਣ ਵਾਲੇ ਜਿਹੜੇ ਸਖਤ ਸਟੈਪ ਹੈ, ਉਹ ਜੋ ਸਾਡੀ ਜਥੇਬੰਦੀ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀ ਅ, ਅਧਿਆਪਕ ਐਸੋਸੀਏਸ਼ਨ ਹੈ, ਉਹ ਲਊਗੀ। ਉਹਦੇ ਹਿਸਾਬ ਨਾਲ ਅਸੀਂ ਸਾਰੇ ਦਾ ਸਾਰਾ ਯੂਨੀਵਰਸਿਟੀ ਦਾ ਸਿਸਟਮ ਹੈ ਜਿਹੜਾ, ਉਹ ਬਲੌਕ ਵੀ ਕਰ ਸਕਦੇ ਹਾਂ। ਇਹ ਨਿਰਭਰ ਕਰਦਾ ਕਿ ਸਰਕਾਰ ਸਾਨੂੰ ਕਿਸ ਨਜ਼ਰੀਏ, ਕਿਉਂਕਿ ਅਸੀਂ ਬੜੇ ਸ਼ਾਂਤਮਈ ਤਰੀਕੇ ਨਾਲ ਆਪਦੀ ਡਿਊਟੀ ਨਿਭਾਉਂਦੇ ਹੋਏ ਰੋਸ ਕਰ ਰਹੇ ਹਾਂ ਕਿ ਸਾਡੀ ਵੀ ਸੁਣੋ, ਸਾਡੀ ਕਿਉਂ ਨਹੀਂ ਸੁਣ ਰਹੇ? ਅਸੀਂ ਕੀ ਕਸੂਰ ਕੀਤਾ ਹੈ? ਸਾਡਾ ਕਸੂਰ ਇਹੀ ਵੀ ਅਸੀਂ ਮਿਹਨਤ ਕੀਤੀ, ਉਹ ਯੂਨੀਵਰਸਿਟੀ ਤੁਹਾਡੀ ਇੱਕ ਨੰਬਰ ਤੇ ਆਈ ਹੈ। ਇਹ Punjab ਵਾਸਤੇ ਮਾਣ ਵਾਲੀ ਗੱਲ ਨਹੀਂ? ਸਾਡਾ ਕੀ ਕਸੂਰ ਹੈ? ਸੋ ਇਸ ਇਹ ਜੇ ਇਹ ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਐਜੀਟੇਸ਼ਨ ਕੁਦਰਤਨ ਹੈ ਕਿ ਹੋਰ ਤੇਜ਼ ਹੋਊ।